ਜਿਹੜਾ ਸੀਮਨ ਹੈਗਾ ਜਿਹੜਾ ਇਹ ਸਪਲਾਇਰਸ ਨੂੰ ਨਹੀਂ ਦਿੰਦੇ, ਜਿਹੜੇ ਗੱਡੀਆਂ ਚੱਕ ਚੱਕ ਕੇ ਵੇਚਦੇ ਹੈਗੇ ਆ।
ਜੀ।
ਉਹਨਾਂ ਨੇ ਹਰ ਤਰ੍ਹਾਂ ਦਾ ਸੀਮਨ ਵੇਚਣਾ, ਉਹਦੇ ਵਿੱਚ ਜ਼ਿਆਦਾ ਤਾਂ ਜਿਵੇਂ ਕਹਿੰਦਾ ਸੱਤਰ ਪਰਸੈਂਟ ਵਾਂਗੂ ਲੋਕੀ ਗਲਤ ਕੰਮ ਕਰਦੇ ਆ, ਨਕਲੀ ਬਣਾ ਕੇ ਵੇਚਦੇ ਆ।
ਨਕਲੀ ਵੇਚਦੇ।
ਅਸੀਂ ਜਦੋਂ ਸ਼ੁਰੂਆਤੀ ਕੰਮ ਸੀ ਉਦੋਂ ਇਹਨੇ ਸਾਡੇ ਨਾਲ ਲੜੇ ਵੀ ਬਹੁਤ ਜੀ, ਸਾਡੀ ਬਦਨਾਮੀ ਵੀ ਬਹੁਤ ਕੀਤੀ। ਕਿਸੇ ਨੇ ਕਹਿ ਦੇਣਾ ਇਹਨਾਂ ਦੇ ਝੋਟਿਆਂ ਨੂੰ ਫਲਾਨੀ ਚੀਜ਼ ਹੈ, ਕੋਈ ਕਹਿ ਕਿਸੇ ਨੇ ਕਹਿ ਦੇਣਾ ਬਿਮਾਰੀ ਹੈ, ਕਿਸੇ ਨੇ ਕਹਿ ਦੇਣਾ ਇਹਨਾਂ ਦੇ ਰਿਕਾਰਡ ਫੇਕ ਹੈ। ਅਸੀਂ ਸਾਰਾ ਕੁਝ ਫੇਸ ਕੀਤਾ ਕਿਉਂਕਿ ਉਹਨਾਂ ਦਾ ਨੈਟਵਰਕ ਬਹੁਤ ਸਟਰੋਂਗ ਸੀ।
ਜੀ।
ਪਰ ਅਸੀਂ ਟਾਰਗੇਟ ਇਹੀ ਰੱਖਿਆ ਵੀ ਕੰਮ ਆਪ ਕਰਨਾ, ਹਾਂਜੀ, ਉਹ ਸਾਰਾ ਨੈਟਵਰਕ ਬਹੁਤ ਵੱਡਾ ਜਾਲ ਸੀਗਾ ਜੀ।
ਮਿੱਥ ਨੂੰ ਤੋੜਨਾ ਪਿਆ ਇੱਕ ਨੂੰ।
ਮੰਨ ਲਓ ਉਹਨਾਂ ਦਾ ਨੈਟਵਰਕ ਬਹੁਤ ਸਟਰੋਂਗ ਸੀ, ਆਪਾਂ ਹਜੇ ਸ਼ੁਰੂਆਤੀ ਸੀਗੇ।
ਜੀ।
ਤਾਂ ਮੰਨ ਲਓ ਉਹ ਨੈਟਵਰਕ ਨੂੰ ਆਪਾਂ ਹੌਲੀ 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 ਵਧਾਉਂਦੇ ਵਧਾਉਂਦੇ ਜੀ ਅੱਜ ਮੰਨ ਲਓ ਆਪਣੀ ਗੱਡੀ ਚੱਲਦੀ ਹੈ ਪੰਜਾਬ 'ਚ। ਤੁਸੀਂ ਪੰਜਾਬ ਦੇ ਕਿਹੜੇ ਕੋਨੇ ਦਾ ਨਾਮ ਲਓਗੇ ਜਿੱਥੇ ਤੁਸੀਂ ਕਹੋਗੇ ਮੇਰਾ ਰਿਸ਼ਤੇਦਾਰ ਬੈਠਾ, ਮੈਂ ਕਹੂੰਗਾ ਉਹਦੇ ਤੋਂ ਪੰਜ ਕਿਲੋਮੀਟਰ 'ਤੇ ਆ ਡਾਕਟਰ, ਇੱਥੋਂ ਜਾ ਕੇ ਅਸੀਂ ਡਾਕਟਰਾਂ ਨਾਲ ਸਿੱਧਾ ਸੰਪਰਕ ਕੀਤਾ।
ਸੀਮਨ ਜੀ।
ਉਹਦੇ ਵਿੱਚ ਮਿਡਲਮੈਨ ਨਹੀਂ ਹੈ, ਚੀਜ਼ ਆਪਣੇ ਕੋਲ ਬਣਨੀ ਹੈ, ਸਿੱਧੀ ਜਿਹੜਾ ਫਾਰਮਰ ਦੇ ਘਰ ਪਹੁੰਚ ਜਾਣੀ।